ਠੰਡਾ ਬੁਰਜ ਇੱਕ ਨਹੀਂ ਬਲਕਿ 8 ਸਨ, ਤਾਂ ਬਾਕੀ ਦੇ ਠੰਡਾ ਬੁਰਜ ਕਿੱਥੇ ਗਏ? todar mall ਦੀ ਹਵੇਲੀ ਬਾਰੇ ਇਤਿਹਾਸਕਾਰ ਚੁੱਪ ਕਿਉਂ? jahaz haveli ਦਾ ਕਿਉਂ ਨਹੀਂ ਆਉਂਦਾ ਜ਼ਿਆਦਾਤਰ ਜ਼ਿਕਰ? ਰਸੋਈਆ gangu ਵੀ ਤੇ ਰਸੋਈਆ ਮੋਤੀ ਰਾਮ ਮਹਿਰਾ ਵੀ, ਦੋਵਾਂ ਦੇ ਵਿੱਚ ਫਰਕ ਕੀ? ਇਤਿਹਾਸ ਹਮੇਸ਼ਾ ਹੀ ਚੰਗਾ ਕਰਮ ਕਰਨ ਵਾਲਿਆਂ ਨੂੰ ਵਡਿਆਉਂਦਾ ਹੈ ਤੇ ਇਤਿਹਾਸ ਪਾਪ ਕਰਨ ਵਾਲਿਆਂ ਨੂੰ, ਜ਼ੁਲਮ ਕਰਨ ਵਾਲਿਆਂ ਨੂੰ ਤਵਾਰੀਖ ਦੇ ਵਿੱਚ ਗੁਨਾਹਗਾਰ ਪੇਸ਼ ਕਰਦਾ ਹੈ ਤੇ ਉਹਨਾਂ ਦੇ ਜ਼ੁਲਮ ਦੀ ਜਿਹੜੀ ਹੈ ਨਿੰਦਾ ਇਤਿਹਾਸ ਦੇ ਵਿੱਚ ਲਗਾਤਾਰ ਸਦੀਆਂ ਤੱਕ ਹੁੰਦੀ ਰਹਿੰਦੀ ਹੈ। ਦੋਸਤੋ, ਬਹੁਤ ਬਹੁਤ ਸਵਾਗਤ, ਤੁਸੀਂ ਵੇਖ ਰਹੇ ਹੋ Dharat Punjabi, ਮੈਂ ਹਾਂ ਤੁਹਾਡੇ ਨਾਲ ਵਰਿੰਦਰ ਸਿੰਘ। ਅੱਜ ਗੱਲ ਕਰਾਂਗੇ ਸ਼੍ਰੀ fatehgarh sahib, ਦੁਨੀਆ ਦੀ ਉਹ ਸਭ ਤੋਂ ਮਹਿੰਗੀ ਜਗ੍ਹਾ, ਜਿਸ ਜਗ੍ਹਾ ਦੇ ਉੱਤੇ ਗੁਰੂ ਗੋਬਿੰਦ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਤਾਂ ਵਾਕਈ ਹੀ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਹੈ ਜਿਹੜੀ ਇਹ ਵਾਪਰਦੀ ਹੈ ਤੇ ਇਤਿਹਾਸ ਦੇ ਹਿੱਸੇ ਦੇ ਵਿੱਚ ਇਹ ਆਉਂਦਾ ਹੈ ਕਿ ਉਹ ਜ਼ੁਲਮ ਕਰਨ ਵਾਲੇ ਲੋਕ, ਉਹ ਪਾਪ ਕਮਾਉਣ ਵਾਲੇ ਲੋਕ, ਉਹਨਾਂ ਨੂੰ ਅੱਜ ਵੀ ਤਵਾਰੀਖ ਹੈ ਜਿਹੜੀ ਗੁਨਾਹਗਾਰ ਸਾਬਿਤ ਕਰਦੀ ਹੈ ਤੇ ਉਹਨਾਂ ਦੇ ਜ਼ੁਲਮ ਨੂੰ ਹੈ ਜਿਹੜਾ ਨਿੰਦਿਆ ਜਾਂਦਾ ਹੈ ਤੇ ਉਹਨਾਂ ਨੂੰ ਉਹ ਹੁਣ ਤੱਕ ਜਿਹੜਾ ਹੈ ਲੋਕ ਨਿੰਦਦੇ ਆਏ ਨੇ। ਇਤਿਹਾਸ ਦੇ ਵਿੱਚ ਜ਼ਿਆਦਾਤਰ ਇਹ ਦੱਸਿਆ ਜਾਂਦਾ ਹੈ ਕਿ ਠੰਡਾ ਬੁਰਜ ਇੱਕ ਨਹੀਂ ਸੀ ਬਲਕਿ 8 ਠੰਡੇ ਬੁਰਜ ਸਨ। ਤਾਂ ਹੁਣ ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਬਾਕੀ ਦੇ ਠੰਡੇ ਬੁਰਜ ਜਿਹੜੇ ਨੇ ਉਹ ਕਿੱਥੇ ਗਏ? ਅਸਲ ਦੇ ਵਿੱਚ ਠੰਡਾ ਬੁਰਜ ਇੱਕ ਇਸ ਤਰੀਕੇ ਦੀ ਮੁਗਲੀਆ ਇਮਾਰਤਾਂ ਦੀ ਬਣਤਰ ਦੇ ਵਿੱਚੋਂ ਉਪਜਿਆ ਹੋਇਆ ਰੂਪ ਸੀ, ਜਿਸ ਨੂੰ ਗਰਮੀਆਂ ਦੇ ਮੌਸਮ ਦੇ ਵਿੱਚ ਇਹਨਾਂ ਦੇ ਅਹਿਲਕਾਰਾਂ ਵੱਲੋਂ, ਇਹਨਾਂ ਦੇ ਦੀਵਾਨਾਂ ਵੱਲੋਂ ਆਮ ਜਿਹੜਾ ਹੈ ਵਰਤਿਆ ਜਾਂਦਾ ਸੀ, ਕਿਉਂਕਿ ਇੱਥੇ ਗਰਮੀ ਤੋਂ ਰਾਹਤ ਮਿਲਦੀ ਸੀ ਤੇ ਮੌਸਮੀ ਬਚਾਅ ਦੇ ਲਈ ਇੱਥੇ ਠੰਡੀਆਂ ਹਵਾਵਾਂ ਤੇ ਨਾਲ ਚੱਲਦੇ ਪਾਣੀ ਦੇ ਝਰੋਖੇ ਜਿਹੜੇ ਨੇ ਉਹਨਾਂ ਦੇ ਨਾਲ ਖਹਿ ਕੇ ਜਦੋਂ ਹਵਾ ਅੰਦਰ ਆਉਣੀ ਤਾਂ ਉਹ ਤਰੋ-ਤਾਜ਼ਾ ਤੇ ਠੰਡੀ ਹੁੰਦੀ ਸੀ, ਜਿਸ ਦੇ ਨਾਲ ਗਰਮੀ ਤੋਂ ਰਾਹਤ ਮਿਲਦੀ ਸੀ। ਤਾਂ ਸਵਾਲ ਇਹ ਉੱਠਦਾ ਹੈ ਕਿ ਸਰਹੰਦ ਜਿਸ ਦੀ ਦੁਆਲੇ ਕੰਧ ਘੁੰਮਦੀ ਸੀ, ਉਸ ਕੰਧ ਦੇ ਵਿੱਚ 8 ਠੰਡੇ ਬੁਰਜ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਠੰਡਾ ਬੁਰਜ ਉਹ ਵੀ ਹੈ ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮਾਂ ਦੇ ਵੱਲੋਂ ਤਸੀਹੇ ਦਿੱਤੇ ਗਏ ਤੇ ਠੰਡੀਆਂ ਹਵਾਵਾਂ ਦੇ ਵਿੱਚ, ਪੋਹ ਦੀਆਂ ਸਰਦ ਰਾਤਾਂ ਦੇ ਵਿੱਚ ਉਹਨਾਂ ਨੂੰ ਉੱਥੇ ਰਾਤ ਕੱਟਣ ਦੇ ਲਈ ਮਜਬੂਰ ਕੀਤਾ ਗਿਆ। ਅਸਲ ਦੇ ਵਿੱਚ ਇਸ ਦੇ ਪਿੱਛੇ ਦੀ ਕਹਾਣੀ ਇਹ ਹੈ ਕਿ ਜਦੋਂ ਬੰਦਾ ਸਿੰਘ ਬਹਾਦਰ ਦੀ ਅਗਵਾਈ ਹੇਠ ਸਿੱਖਾਂ ਨੇ ਸਰਹੰਦ ਦੇ ਉੱਤੇ ਹਮਲਾ ਕੀਤਾ ਤਾਂ ਉਹਨਾਂ ਦੇ ਵਿੱਚ ਉੱਥੋਂ ਉਹ ਵਾਪਰੇ ਜ਼ੁਲਮ ਨੂੰ ਲੈ ਕੇ ਨਫ਼ਰਤ ਇੰਨੀ ਜ਼ਿਆਦਾ ਸੀ ਤੇ ਰੋਸ ਤੇ ਰੋਹ ਇੰਨਾ ਜ਼ਿਆਦਾ ਸੀ ਕਿ ਸਰਹੰਦ ਨੂੰ ਬਿਲਕੁਲ ਕਿਹਾ ਜਾਂਦਾ ਹੈ ਕਿ ਪੁੱਠਾ ਕਰ ਦਿੱਤਾ ਤੇ ਇਸ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ।
ਅਸਲ ਦੇ ਵਿੱਚ ਸਿੱਖਾਂ ਨੇ ਇੱਥੇ ਖੋਤਿਆਂ ਦੇ ਪਿੱਛੇ ਹਲ ਪਾ ਕੇ ਪੂਰੇ ਸਰਹੰਦ ਨੂੰ ਹੈ ਜਿਹੜਾ ਹਲਾਂ ਦੇ ਨਾਲ ਵਾਹ ਦਿੱਤਾ। ਇੱਥੋਂ ਦੀਆਂ ਮੁਗਲੀਆ ਸਲਤਨਤ ਦੀਆਂ ਉਹ ਤਮਾਮ ਜਿਹੜੀਆਂ ਬਿਲਡਿੰਗ ਸੀਗੀਆਂ, ਇਮਾਰਤਾਂ ਸੀਗੀਆਂ, ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਤੇ ਜ਼ੁਲਮ ਕਰਨ ਵਾਲਿਆਂ ਦਾ ਨਾਮੋ ਨਿਸ਼ਾਨ ਹੈ ਜਿਹੜਾ ਇਸ ਸ਼ਹਿਰ ਤੋਂ ਖਤਮ ਕਰ ਦਿੱਤਾ ਗਿਆ। ਤਾਂ ਉਹਨਾਂ ਦੇ ਦੌਰਾਨ ਹੀ ਹੈ ਜਿਹੜਾ ਬਾਕੀ ਦੇ ਜਿਹੜੇ ਬੁਰਜ ਸਨ, ਠੰਡੇ ਬੁਰਜ, ਉਹਨਾਂ ਨੂੰ ਢਾਹ ਦਿੱਤਾ ਗਿਆ ਤੇ ਵਾਹ ਦਿੱਤਾ ਗਿਆ। ਪਰ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਇਸ ਠੰਡਾ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਲਾਲਾ ਨੂੰ ਹੈ ਜਿਹੜਾ ਇੱਥੇ ਰੱਖਿਆ ਗਿਆ, ਇੱਥੋਂ ਹੀ ਉਹ ਕਚਹਿਰੀਆਂ ਦੇ ਵਿੱਚ ਪੇਸ਼ ਹੋਣ ਦੇ ਲਈ ਜਾਂਦੇ ਰਹੇ, ਇੱਥੇ ਹੀ ਮੋਤੀ ਰਾਮ ਮਹਿਰਾ ਨੇ ਦੁੱਧ ਦੀ ਸੇਵਾ ਕੀਤੀ, ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆਉਣਾ ਤੇ ਵੈਰਾਗ ਆਉਣਾ ਇਹ ਆਮ ਗੱਲ ਸੀ। ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਠੰਡਾ ਬੁਰਜ ਨੂੰ ਹੈ ਜਿਹੜਾ ਛੱਡ ਦਿੱਤਾ ਗਿਆ ਤੇ ਬਾਕੀ ਦੇ ਜਿਹੜੇ ਠੰਡੇ ਬੁਰਜ ਸਨ ਉਹਨਾਂ ਨੂੰ ਦੂਜੀਆਂ ਬਿਲਡਿੰਗਸ ਦੀ ਤਰ੍ਹਾਂ, ਦੂਜੀਆਂ ਇਮਾਰਤਾਂ ਜਿਵੇਂ ਉਹਨਾਂ ਨੇ ਸ਼ਾਹੀ ਘਰਾਣੇ ਦੀਆਂ ਢਾਹ ਦਿੱਤੀਆਂ ਸਨ, ਉਸੇ ਤਰੀਕੇ ਦੇ ਨਾਲ ਦੂਜੀਆਂ ਬਿਲਡਿੰਗਸ ਵਾਲਾ ਵਰਤਾਰਾ ਇਹਨਾਂ ਠੰਡੇ ਬੁਰਜ ਦੇ ਨਾਲ ਵੀ ਕੀਤਾ ਗਿਆ ਤੇ ਇਹਨਾਂ ਨੂੰ ਤਬਾਹ ਕਰ ਦਿੱਤਾ ਗਿਆ, ਢਹਿ ਢੇਰੀ ਕਰ ਦਿੱਤਾ ਗਿਆ। todar mall ਦੀ jahaz haveli, ਇਸ ਦਾ ਜ਼ਿਕਰ ਬਹੁਤ ਘੱਟ ਆਉਂਦਾ ਹੈ ਤੇ ਇਸ ਦੇ ਬਾਰੇ ਜਾਣਕਾਰੀ ਹੈ ਜਿਹੜੀ ਇਤਿਹਾਸ ਦੇ ਵਿੱਚ ਬਹੁਤ ਘੱਟ ਮਿਲਦੀ ਹੈ। ਹਾਲਾਂਕਿ ਬਹੁਤ ਸਾਰੇ ਜਿਹੜੇ ਅੰਗਰੇਜ਼ ਉਸ ਵੇਲੇ ਦੇ ਹਿਸਟੋਰੀਅਨ ਸਨ, ਉਹਨਾਂ ਦੇ ਵੱਲੋਂ ਕਈ ਕਿਤਾਬਾਂ ਲਿਖੀਆਂ ਗਈਆਂ ਤੇ ਉਹਨਾਂ ਦੇ ਵਿੱਚ ਜ਼ਿਕਰ ਹੈ ਜਿਹੜਾ ਉਹ ਬਹੁਤ ਹੀ ਸੀਮਤ ਹੈ। ਤਾਂ ਇਸ ਦੇ ਬਾਰੇ ਜਿਹੜੀ ਜਾਣਕਾਰੀ ਮਿਲਦੀ ਹੈ ਉਹ ਇੱਥੋਂ ਤੱਕ ਹੈ ਕਿ ਇਹ jahaz haveli ਆਪਣੇ ਆਪ ਦੇ ਵਿੱਚ ਇੱਕ ਸਮੁੰਦਰੀ ਜਹਾਜ਼ ਦੀ ਸ਼ਕਲ ਦੇ ਵਿੱਚ ਇਸ ਦੀ ਬਣਤਰ ਸੀ। ਇਸ ਦੀਆਂ ਬੜੀਆਂ ਵੱਡੀਆਂ ਨੀਹਾਂ ਸਨ ਤੇ ਉਹਨਾਂ ਦੇ ਉੱਤੇ ਇਹ ਇਮਾਰਤੀ ਢਾਂਚਾ ਜਿਹੜਾ ਖੜ੍ਹਾ ਕੀਤਾ ਗਿਆ। ਦੱਸਿਆ ਇਹ ਵੀ ਜਾਂਦਾ ਹੈ ਕਿ ਉਸ ਵੇਲੇ ਇਸ jahaz haveli ਦੇ ਵਿੱਚ ਫਾਊਂਟੇਨਸ, ਫੁਹਾਰੇ ਵੀ ਲੱਗੇ ਸਨ ਤੇ ਆਪਣਾ ਇੱਕ ਇਸ ਹਵੇਲੀ ਦਾ ਪਾਣੀ ਦੀ ਵਰਤੋਂ ਦੇ ਲਈ ਖੂਹ ਵੀ ਹੁੰਦਾ ਸੀ। ਸਦੀਆਂ ਬਾਅਦ ਵੀ ਇਸ ਹਵੇਲੀ ਦਾ ਖੜ੍ਹੇ ਰਹਿਣਾ ਇਸ ਗੱਲ ਦੇ ਹਵਾਲੇ ਨੂੰ ਹੈ ਜਿਹੜਾ ਹੋਰ ਪੁਖਤਾ ਕਰਦਾ ਹੈ ਕਿ ਉਹ ਮਹਿਲ, ਉਹ ਮੰਜ਼ਿਲਾਂ ਹਮੇਸ਼ਾ ਹੀ ਖੜ੍ਹੀਆਂ ਰਹਿੰਦੀਆਂ ਨੇ ਤੇ ਲੰਬੀ ਉਮਰ ਭੋਗਦੀਆਂ ਨੇ, ਜਿਨ੍ਹਾਂ ਦੀ ਨੀਂਹ ਧਰਮ ਦੇ ਉੱਤੇ ਹੁੰਦੀ ਹੈ ਤੇ ਧਰਮ ਦੇ ਵਾਸਤੇ ਆਪਣੀ ਜ਼ਿੰਦਗੀ ਕੁਰਬਾਨ ਕਰਨ ਵਾਲਿਆਂ ਦੀਆਂ ਮਹਿਲਾਂ ਮਾੜੀਆਂ ਜਿਹੜੀਆਂ ਨੇ ਉਹ ਲੰਬੀ ਉਮਰ ਭੋਗਦੀਆਂ ਨੇ ਤੇ ਰਹਿੰਦੀ ਦੁਨੀਆ ਤੱਕ ਰਹਿੰਦੀਆਂ ਨੇ ਤੇ ਉਹਨਾਂ ਲੋਕਾਂ ਦੇ ਨਾਮ ਵੀ ਜਿਹੜੇ ਇਤਿਹਾਸ ਦੇ ਵਿੱਚ ਇਸੇ ਤਰੀਕੇ ਦੇ ਨਾਲ ਯਾਦ ਕੀਤੇ ਜਾਂਦੇ ਨੇ। todar mall ਦੀ ਇਸ ਹਵੇਲੀ ਦਾ ਕਾਫੀ ਹਿੱਸਾ ਹੈ ਜਿਹੜਾ ਉਹ ਨੁਕਸਾਨਿਆ ਜਾ ਚੁੱਕਾ ਹੈ ਤੇ ਬਹੁਤ ਸਾਰੇ ਲੋਕ ਜਦੋਂ ਸ਼੍ਰੀ fatehgarh sahib ਨਤਮਸਤਕ ਹੋਣ ਆਉਂਦੇ ਨੇ ਤਾਂ ਉਹਨਾਂ ਦੇ ਮਨ ਵਿੱਚ ਇਹ ਭਾਵ ਆਉਣਾ ਸੁਭਾਵਿਕ ਹੈ ਕਿ ਇਸ ਹਵੇਲੀ ਨੂੰ ਸਾਂਭਿਆ ਜਾਣਾ ਚਾਹੀਦਾ, ਇਸ ਨੂੰ ਜਦੋਂ ਰੈਨੋਵੇਟ ਕੀਤਾ ਜਾਵੇ, ਮੁੜ ਸੁਰਜੀਤ ਕੀਤਾ ਜਾਵੇ, ਤਾਂ ਉਸੇ ਤਰੀਕੇ ਦੇ ਨਾਲ ਇਸ ਨੂੰ ਪ੍ਰੀਜ਼ਰਵ ਕਰਨਾ ਚਾਹੀਦਾ ਹੈ ਜੋ ਇਸ ਦਾ ਆਪਣੇ ਆਪ ਦੇ ਵਿੱਚ ਮੂਲ ਰੂਪ ਹੈ, ਕਿਉਂਕਿ ਜਿਹੜੀਆਂ ਚੀਜ਼ਾਂ ਆਪਣੇ ਮੂਲ ਰੂਪ ਤੋਂ ਪਰਾਂ ਚਲੀਆਂ ਜਾਂਦੀਆਂ ਨੇ ਤਾਂ ਉਹਨਾਂ ਦੇ ਢਾਂਚੇ ਦੇ ਵਿੱਚ ਤਾਂ ਜਿੱਥੇ ਫਰਕ ਆਉਂਦਾ ਹੀ ਹੈ, ਉਹਨਾਂ ਦੀ ਬਣਤਰ ਬਣਾਵਟ ਦੇ ਵਿੱਚ ਫਰਕ ਆਉਂਦਾ ਤੇ ਫਿਰ ਉਹ ਇਤਿਹਾਸ ਦੇ ਨਾਲੋਂ ਵੱਖਰੀਆਂ ਹੋ ਜਾਂਦੀਆਂ ਨੇ। ਤਾਂ ਜ਼ਰੂਰੀ ਇਹ ਹੈ ਕਿ ਇਸ ਦੇ ਇਤਿਹਾਸਿਕ ਮਹੱਤਵ ਨੂੰ ਸਮਝਦੇ ਹੋਏ ਇਸ ਨੂੰ ਹੂਬਹੂ ਉਸੇ ਤਰੀਕੇ ਦੇ ਨਾਲ ਉਸੇ ਸ਼ਕਲ ਦੇ ਵਿੱਚ ਸਾਂਭਿਆ ਜਾਣਾ ਚਾਹੀਦਾ। todar mall ਜੀ ਦਾ ਇਤਿਹਾਸਿਕ ਕਿਰਦਾਰ ਹੈ ਜਿਹੜਾ ਉਹ ਬਹੁਤ ਵੱਡਾ ਹੈ। ਜਦੋਂ vazir khan ਦੇ ਵੱਲੋਂ ਇਹ ਕਿਹਾ ਗਿਆ ਕਿ ਮੋਹਰਾਂ ਵਿਛਾਈਆਂ ਨਹੀਂ ਬਲਕਿ ਖੜੀਆਂ ਕੀਤੀਆਂ ਜਾਣਗੀਆਂ, ਤਾਂ ਉਹਨਾਂ ਨੇ ਗੱਡਿਆਂ ਦੇ ਵਿੱਚ ਮੋਹਰਾਂ ਲੱਦ ਕੇ ਇੱਥੇ ਅਸ਼ਰਫੀਆਂ ਖੜੀਆਂ ਕੀਤੀਆਂ ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਜਿਸ ਨੂੰ ਕਿ ਅੱਜ ਸ਼੍ਰੀ fatehgarh sahib ਦੇ ਵਿੱਚ ਜੋਤੀ ਸਰੂਪ ਦੇ ਵਜੋਂ ਜਾਣਿਆ ਜਾਂਦਾ ਹੈ, ਇਹ ਖਰੀਦੀ। ਤੇ ਇਸ ਖਰੀਦ ਕਰਨ ਤੋਂ ਬਾਅਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ mata gujar kaur ਦਾ ਸੰਸਕਾਰ ਕੀਤਾ। ਲੋਕ ਇਤਿਹਾਸਿਕ ਹਵਾਲੇ ਦੇ ਨਾਲ ਇਹ ਗੱਲ ਕਰਦੇ ਨੇ ਕਿ gangu ਵੀ ਰਸੋਈਆ ਸੀ ਤੇ ਮੋਤੀ ਰਾਮ ਮਹਿਰਾ ਜੀ ਵੀ ਰਸੋਈਆ ਸਨ। ਦੋਵਾਂ ਦੇ ਵਿੱਚ ਪਰ ਬੜਾ ਵੱਡਾ ਫਰਕ ਹੈ ਤੇ ਬੜਾ ਵੱਡਾ ਅੰਤਰ ਹੈ। ਤਾਂ ਇਸ ਨੂੰ ਸਮਝਣ ਦੀ ਜ਼ਰੂਰਤ ਹੈ, ਕਿਉਂਕਿ gangu ਗੁਰੂ ਸਾਹਿਬ ਦੇ ਮਹਿਲਾਂ ਦੇ ਵਿੱਚ ਰਸੋਈਆ ਰਿਹਾ ਤੇ ਫਿਰ ਵੀ ਉਹ ਉਹਨਾਂ ਦਾ ਆਪਣਾ ਤੇ ਸੱਕਾ ਨਾ ਬਣ ਸਕਿਆ, ਜਦੋਂ ਕਿ ਮੋਤੀ ਰਾਮ ਮਹਿਰਾ ਜੀ vazir khan ਦੇ ਰਾਜ ਦੇ ਵਿੱਚ ਰਸੋਈਏ ਸਨ ਤੇ ਉਹ ਕੈਦੀਆਂ ਵਾਸਤੇ ਲੰਗਰ ਤਿਆਰ ਕਰਦੇ ਸਨ ਤੇ ਉਹਨਾਂ ਦੇ ਮਨ ਦੇ ਵਿੱਚ ਗੁਰੂ ਸਾਹਿਬ ਵਾਸਤੇ ਸ਼ਰਧਾ ਤੇ ਇਨਸਾਨੀਅਤ ਤੇ ਹੋ ਰਹੇ ਪਾਪ ਨੂੰ ਵੇਖ ਕੇ ਉਹ ਆਪਣੇ ਆਪ ਨੂੰ ਰੋਕ ਨਹੀਂ ਸਕੇ ਤੇ ਉਹਨਾਂ ਨੇ ਜਿੱਥੋਂ ਤੱਕ ਹੋ ਸਕਿਆ, ਜਿੰਨਾ ਕੁ ਸੰਭਵ ਸੀ, ਸੇਵਾ ਕੀਤੀ। ਮੋਤੀ ਰਾਮ ਮਹਿਰਾ ਜੀ ਨੇ mata gujar kaur ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਬੇਨਤੀ ਕੀਤੀ ਕਿ ਉਹ ਸੂਬਾ vazir khan ਦੀ ਕੈਦ ਦੇ ਵਿੱਚ ਤਿਆਰ ਕੀਤਾ ਗਿਆ, ਜੇਲ੍ਹ ਦੇ ਵਿੱਚ ਤਿਆਰ ਕੀਤਾ ਗਿਆ ਲੰਗਰ ਹੈ ਜਿਹੜਾ ਉਹ ਛਕਣ। ਤਾਂ ਮਾਤਾ ਜੀ ਨੇ ਇਹ ਕਹਿ ਕੇ ਉਹਨਾਂ ਨੂੰ ਮਨਾ ਕਰ ਦਿੱਤਾ, ਜਵਾਬ ਦੇ ਦਿੱਤਾ ਕਿ ਉਹ ਕਿਸੇ ਪਾਪੀ ਦੇ ਰਸੋਈ ਖਾਨੇ ਦੇ ਵਿੱਚ ਤਿਆਰ ਕੀਤਾ ਹੋਇਆ ਲੰਗਰ ਹੈ ਜਿਹੜਾ ਉਹ ਨਹੀਂ ਛਕ ਸਕਦੇ। ਤਾਂ ਉਸ ਤੋਂ ਬਾਅਦ ਦੇ ਵਿੱਚ ਮੋਤੀ ਰਾਮ ਮਹਿਰਾ ਨੇ ਇਹ ਗੱਲ ਆਪਣੇ ਘਰ ਦੇ ਵਿੱਚ ਕੀਤੀ, ਆਪਣੀ ਮਾਂ ਦੇ ਨਾਲ ਕੀਤੀ, ਆਪਣੇ ਪਰਿਵਾਰ ਦੇ ਨਾਲ ਕੀਤੀ। ਤਾਂ ਉਹਨਾਂ ਨੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਤੇ ਕਿਹਾ ਕਿ ਨਹੀਂ, ਤੁਸੀਂ ਗੁਰੂ ਘਰ ਦੇ ਲਈ ਇੰਨੀ ਜ਼ਿਆਦਾ ਸ਼ਰਧਾ ਰੱਖਦੇ ਹੋ ਤੇ ਮਾਤਾ ਜੀ ਅਤੇ ਛੋਟੇ ਲਾਲਾਂ ਵਾਸਤੇ ਦੁੱਧ ਦੀ ਸੇਵਾ ਲੈ ਕੇ ਜਾਓ। ਤੇ ਇੱਕ ਹੱਕ ਸੱਚ ਦੀ ਕਮਾਈ ਕਰਨ ਵਾਲੇ ਮੋਤੀ ਰਾਮ ਮਹਿਰਾ ਜੀ ਦੇ ਹੱਥੋਂ ਮਾਤਾ ਜੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਦਾ ਲੰਗਰ ਛਕਿਆ। ਤੇ ਇਹ ਸੇਵਾ ਕਰਨ ਦੇ ਬਦਲੇ ਵਿੱਚ ਵੇਖੋ ਤੁਸੀਂ, ਇਤਿਹਾਸ ਹੈ ਜਿਹੜਾ ਆਪਣੇ ਆਪ ਦੇ ਵਿੱਚ ਕਿਵੇਂ ਇਸ ਚੀਜ਼ ਦੀ ਗਵਾਹੀ ਭਰਦਾ ਹੈ ਕਿ ਲੋਕ ਚੰਗਾ ਕਰਨ ਵਾਲੇ ਵੀ ਸਨ ਤੇ ਮਾੜਾ ਕਰਨ ਵਾਲੇ ਵੀ ਬਰਾਬਰ ਚੱਲਦੇ ਆਏ ਨੇ। ਤਾਂ vazir khan ਨੂੰ ਜਦੋਂ ਪੰਮਾ ਇਹ ਚੁਗਲੀ ਲਾਉਂਦਾ ਹੈ ਕਿ ਮੋਤੀ ਰਾਮ ਮਹਿਰਾ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ mata gujar kaur ਨੂੰ ਦੁੱਧ ਛਕਾਇਆ ਜਾ ਰਿਹਾ ਹੈ, ਸੇਵਾ ਕੀਤੀ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਗੁਰੂ ਘਰ ਦੇ ਸੇਵਕ ਨੂੰ ਕਿਸ ਤਰੀਕੇ ਦੇ ਨਾਲ ਚਰਖੜੀਆਂ ਤੇ ਚਾੜ੍ਹਨ ਦਾ ਫਤਵਾ ਸੁਣਾਇਆ ਜਾਂਦਾ ਹੈ। ਤੇ ਇਤਿਹਾਸ ਦੇ ਵਿੱਚ ਇਹ ਵੀ ਦਰਜ ਹੈ ਕਿ ਮੋਤੀ ਰਾਮ ਮਹਿਰਾ ਜੀ ਦਾ 7 ਸਾਲਾਂ ਦਾ ਪੁੱਤਰ ਨਰਾਇਣ, ਉਸ ਨੂੰ ਵੀ ਹੈ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤਾਂ ਇਹ ਸ਼ਹਾਦਤਾਂ ਉਹਨਾਂ ਨੂੰ ਸਿਰਫ ਇਸ ਲਈ ਮਿਲੀਆਂ ਕਿਉਂਕਿ ਉਹਨਾਂ ਨੇ ਇਨਸਾਨੀਅਤ ਦਾ ਸਾਥ ਦਿੱਤਾ ਤੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਆਪਣੀ ਸ਼ਰਧਾ ਹੈ ਜਿਹੜੀ, ਨਿਸ਼ਠਾ ਹੈ ਜਿਹੜੀ, ਉਸ ਨੂੰ ਬਣਾਏ ਰੱਖਿਆ। ਅੱਜ ਇਤਿਹਾਸ ਮੋਤੀ ਰਾਮ ਮਹਿਰਾ ਜੀ ਨੂੰ ਸਤਿਕਾਰ ਦੇ ਨਾਲ ਯਾਦ ਕਰਦਾ ਹੈ ਤੇ ਗੰਗੂ ਰਸੋਈਆ ਜਿਹੜਾ ਗੁਰੂ ਘਰ ਦੇ ਵਿੱਚ ਹੁੰਦਿਆਂ ਹੋਇਆਂ ਵੀ, ਸੇਵਾ ਕਰਦਿਆਂ ਹੋਇਆਂ ਵੀ, ਉੱਥੋਂ ਦਾ ਲੂਣ ਛਕਣ ਤੋਂ ਬਾਅਦ ਦੇ ਵਿੱਚ ਵੀ ਹੈ ਜਿਹੜਾ ਉਸ ਨੂੰ ਹਰਾਮ ਕਰਦਾ ਹੈ ਤੇ ਅੱਜ ਉਸ ਨੂੰ ਪਾਪੀ ਗੰਗੂ ਕਹਿ ਕੇ ਹੈ ਜਿਹੜਾ ਬੁਲਾਇਆ ਜਾਂਦਾ ਹੈ ਤੇ ਇਤਿਹਾਸ ਦੇ ਵਿੱਚ ਜਿੱਥੇ ਉਸ ਨੂੰ ਭੰਡਿਆ ਜਾਂਦਾ ਹੈ, ਉੱਥੇ ਅੱਜ ਉਸ ਨੂੰ ਨਿੰਦਿਆ ਜਾਂਦਾ ਹੈ। ਦੋਸਤੋ, ਜ਼ੁਲਮ ਦੇ ਖਿਲਾਫ ਬੋਲਣ ਵਾਲਿਆਂ ਦੇ ਨਾਮ ਹਮੇਸ਼ਾ ਹੀ ਇਤਿਹਾਸ ਦੇ ਵਿੱਚ ਅਮਰ ਹੋ ਜਾਂਦੇ ਨੇ ਤੇ ਜ਼ੁਲਮ ਕਰਨ ਵਾਲਿਆਂ ਨੂੰ ਇਤਿਹਾਸ, ਤਵਾਰੀਖ ਗੁਨਾਹਗਾਰ ਦੇ ਵਜੋਂ, ਜ਼ਾਲਮੀ ਦੇ ਵਜੋਂ ਪੇਸ਼ ਕਰਦੀ ਏ, ਜੋ ਕਿ ਰਹਿੰਦੀ ਦੁਨੀਆ ਤੱਕ ਇਸੇ ਤਰੀਕੇ ਦੇ ਨਾਲ ਉਹਨਾਂ ਦੀ ਇਹ ਤਸਵੀਰ ਹੈ ਜਿਹੜੀ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਜਾਵੇਗੀ। ਜਦੋਂ ਗੁਰੂ ਘਰ ਦੇ ਉੱਤੇ ਭੀੜ ਪਈ ਤਾਂ ਬਹੁਤ ਸਾਰੇ ਲੋਕਾਂ ਨੇ ਆ ਜਿਹੜਾ ਉਹਨਾਂ ਦੀ ਮਦਦ ਕੀਤੀ ਜੋ ਗੁਰੂ ਘਰ ਦੇ ਵਿੱਚ ਸ਼ਰਧਾ ਰੱਖਦੇ ਸਨ। ਇੱਥੇ ਇਸ ਬਿਰਤਾਂਤ ਨੂੰ ਵੀ ਸਮਝਣ ਦੀ ਜ਼ਰੂਰਤ ਹੈ ਕਿ ਗੁਰੂ ਘਰ ਦਾ ਵੈਰ ਨਾ ਮੁਸਲਮਾਨਾਂ ਨਾਲ ਸੀ ਤੇ ਨਾ ਹੀ ਹਿੰਦੂਆਂ ਨਾਲ ਸੀ। ਉਹਨਾਂ ਦਾ ਵੈਰ ਤੇ ਵਿਰੋਧ ਸਿਰਫ ਤੇ ਸਿਰਫ ਜ਼ੁਲਮ ਦੇ ਨਾਲ ਸੀ ਤੇ ਜ਼ਾਲਮ ਦੇ ਨਾਲ ਹੀ ਉਹਨਾਂ ਦਾ ਟਾਕਰਾ ਸੀ। ਕਿਉਂਕਿ ਬਹੁਤ ਸਾਰੇ ਲੋਕ ਅਕਸਰ ਅਵੇਸਲੇ ਹੋ ਕੇ ਇਹ ਗੱਲ ਕਹਿ ਦਿੰਦੇ ਨੇ ਕਿ ਮੁਸਲਮਾਨਾਂ ਦੇ ਵੱਲੋਂ ਇਹ ਜ਼ੁਲਮ ਹੈ ਜਿਹੜਾ ਕਮਾਇਆ ਗਿਆ। ਬਿਲਕੁਲ ਨਹੀਂ, ਕਿਉਂਕਿ ਇਸ ਤਰੀਕੇ ਦੇ ਮੁਸਲਮਾਨ ਵੀ ਸਨ ਜਿਨ੍ਹਾਂ ਨੇ ਆਪਣੇ ਦੀਨ ਈਮਾਨ ਦੇ ਉੱਤੇ ਰਹਿੰਦਿਆਂ ਹੋਇਆਂ ਗੁਰੂ ਘਰ ਦੇ ਵਿੱਚ ਸ਼ਰਧਾ ਬਣਾਈ ਤੇ ਇਨਸਾਨੀਅਤ ਦਾ ਸਾਥ ਦਿੱਤਾ ਤੇ ਉਹਨਾਂ ਨੇ ਵੱਧ ਚੜ੍ਹ ਕੇ ਅੱਗੇ ਜਿਹੜਾ ਗੁਰੂ ਘਰ ਦੀ ਸੇਵਾ ਲਈ, ਜਿਨ੍ਹਾਂ ਦੇ ਵਿੱਚ ਵੱਡੇ ਨਾਮ ਆਉਂਦੇ ਨੇ ਨਬੀ ਖਾਂ, ਗਨੀ ਖਾਂ, ਜੋ ਕਿ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਲੈ ਕੇ ਜਾਂਦੇ ਨੇ। ਬੁੱਧੂ ਸ਼ਾਹ ਦਾ ਜ਼ਿਕਰ ਆਉਂਦਾ ਹੈ, ਨਿਹੰਗ ਖਾਂ ਦਾ ਜ਼ਿਕਰ ਆਉਂਦਾ ਹੈ, ਬੀਬੀ ਮੁਮਤਾਜ਼ ਦਾ ਜ਼ਿਕਰ ਆਉਂਦਾ ਹੈ, ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ। ਤਾਂ ਇਤਿਹਾਸ ਹਮੇਸ਼ਾ ਹੀ ਆਪਣੇ ਨਾਇਕਾਂ ਨੂੰ ਹੈ ਜਿਹੜਾ ਯਾਦ ਕਰਦਾ ਰਹਿੰਦਾ ਹੈ। ਉੱਥੇ ਹੀ ਦੂਜੇ ਪਾਸੇ ਜ਼ੁਲਮ ਕਮਾਉਣ ਵਾਲਿਆਂ, ਪਾਪ ਕਰਨ ਵਾਲਿਆਂ ਦਾ ਨਾਮ ਹੈ ਜਿਹੜਾ ਉਹ ਵੀ ਆਉਂਦਾ, ਪਰ ਉਹਨਾਂ ਨੂੰ ਨਿੰਦਿਆ ਜਾਂਦਾ ਹੈ। ਜਿਵੇਂ ਅੱਜ ਲੋਕ ਜ਼ਾਲਮੀ vazir khan ਜਾਂ ਵਜ਼ੀਦਾ ਕਹਿ ਕੇ ਗੱਲ ਕਰਦੇ ਨੇ, ਜਿਵੇਂ ਅੱਜ ਲੋਕ ਗੰਗੂ ਪਾਪੀ ਦਾ ਜ਼ਿਕਰ ਕਰਦੇ ਨੇ, ਜਿਵੇਂ ਅੱਜ ਲੋਕਾਂ ਦੇ ਵੱਲੋਂ ਪੰਮਾ ਦਾ ਜ਼ਿਕਰ ਕੀਤਾ ਜਾਂਦਾ ਹੈ, ਜਿਸ ਨੇ ਚੁਗਲੀ ਕੀਤੀ ਸੀ ਮੋਤੀ ਰਾਮ ਮਹਿਰਾ ਦੀ vazir khan ਦੇ ਕੋਲ। ਤੇ ਸੁੱਚਾ ਨੰਦ ਦਾ ਜ਼ਿਕਰ ਆਉਂਦਾ ਹੈ, ਜਿਸ ਨੇ ਗੁਰੂ ਸਾਹਿਬ ਦੇ ਛੋਟੇ ਲਾਲਾ ਨੂੰ ਇਹ ਕਿਹਾ ਸੀ ਕਿ ਇਹ ਸੱਪ ਦੇ ਬੱਚੇ ਨੇ ਤੇ ਸੱਪ ਦੇ ਬੱਚੇ ਸਪੋਲੀਏ ਕਦੇ ਵੀ ਡੰਗ ਸਕਦੇ ਨੇ। ਇਹ ਤੋਹਮਤ ਉਸਨੇ ਆਪਣੇ ਮੱਥੇ ਤੇ ਲਵਾਈ ਤੇ ਇਤਿਹਾਸ ਉਹਨਾਂ ਨੂੰ ਪਾਪੀਆਂ ਦੇ ਵਿੱਚ ਗਿਣਦਾ ਹੈ। ਤੇ ਦੂਜੇ ਪਾਸੇ ਗੁਰੂ ਘਰ ਦੇ ਵਿੱਚ ਸ਼ਰਧਾ ਰੱਖਣ ਵਾਲਿਆਂ ਨੂੰ ਇਤਿਹਾਸ ਵਡਿਆਉਂਦਾ ਹੈ ਤੇ ਉਹਨਾਂ ਦਾ ਜ਼ਿਕਰ ਆਉਂਦਾ ਹੈ ਕਿ ਉਹਨਾਂ ਨੇ ਕਿਵੇਂ ਆਪਣੇ ਅੰਦਰ ਇਨਸਾਨੀਅਤ ਨੂੰ ਜਿਉਂਦਾ ਰੱਖਿਆ। ਤਾਂ ਦੋਸਤੋ, ਇਹ ਗੱਲ ਹਮੇਸ਼ਾ ਆਪਣੇ ਜ਼ਿਹਨ 'ਚ ਸਾਨੂੰ ਰੱਖਣੀ ਚਾਹੀਦੀ ਹੈ ਕਿ ਪਾਪ ਦੇ ਖਿਲਾਫ ਬੋਲਣ ਵਾਲਾ, ਜ਼ੁਲਮ ਦੇ ਖਿਲਾਫ ਬੋਲਣ ਵਾਲਾ, ਉਸ ਨੂੰ ਇਤਿਹਾਸ ਦੇ ਵਿੱਚ ਯਾਦ ਰੱਖਿਆ ਜਾਂਦਾ ਹੈ, ਉਹ ਅਮਰ ਹੋ ਜਾਂਦਾ ਹੈ। ਤੇ ਪਾਪ ਕਮਾਉਣ ਵਾਲਾ ਹੈ ਜਿਹੜਾ, ਉਸ ਨੂੰ ਇਤਿਹਾਸ ਦੇ ਵਿੱਚ ਗੁਨਾਹਗਾਰ ਪੇਸ਼ ਕੀਤਾ ਜਾਂਦਾ ਹੈ ਤੇ ਰਹਿੰਦੀ ਉਮਰ ਤੱਕ ਉਸ ਨੂੰ ਲਾਹਨਤਾਂ ਪੈਂਦੀਆਂ ਰਹਿੰਦੀਆਂ ਨੇ। ਤਾਂ ਜਿੱਥੇ ਕਿਤੇ ਵੀ ਜ਼ੁਲਮ ਹੁੰਦਾ ਹੈ, ਉਸ ਦਾ ਡਟ ਕੇ ਵਿਰੋਧ ਕਰੋ, ਉਸ ਦਾ ਸਾਹਮਣਾ ਕਰੋ। ਇਹੀ ਸਿੱਖਿਆ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।